ਲੋ ਜੀ, ਬਲੌਗ ਦਾ ਹੋਣ ਲੱਗਿਆ ਐਂਡ, ਬਾਕੀ ਸੇਵਾ ਦਾ ਮੈਨੂੰ ਕਿਆ ਪਤਾ ਤਾਂ ਵੀ ਪਿੱਛੇ ਮੁਲਕ ਆ ਰਹੀ ਹੈ, ਸੰਗਤ ਆ ਰਹੀ ਹੈ, ਪਿੱਛੇ ਹੀ ਲਿਆਵਾਂਗੇ ਤਾਂ ਫਿਰ ਜਦ ਲਿਆ।
ਮੁਲਕ ਆ ਰਿਹਾ,
ਜਿਹੜੇ ਅੰਮ੍ਰਿਤ ਛਕ ਕੇ ਆਏ ਹੈ, ਜਿਹੜੇ ਸਿੰਘ ਸਜੇ, ਜਿਹੜੇ ਗੁਰੂ ਵਾਲੇ ਬਣੇ, ਬਹੁਤ ਬਹੁਤ ਵਧਾਈਆਂ। ਤੇਰਾ ਕੀਤਾ ਜਾਤੋ ਨਾਹੀ।
ਟੈਂਟ ਟੁੰਟ ਲੱਗਣਾ ਤਾਂ ਉਹ ਤਾਂ ਹੋ ਗਿਆ ਸ਼ੁਰੂ। ਅੱਛਾ ਠੀਕ ਹੈ, ਇਹ ਗੱਬੇ ਵਾਲਾ ਹੋ ਗਿਆ ਨਾ ਮੇਨ, ਅਲੱਗ ਕਰਦੇ ਆ।
ਹੈਨਾ। ਹਾਂ, ਇਹ ਤਾਂ ਹੀ ਅਲੱਗ ਕਰਦੇ ਨਾ ਪੋਸਟਰ।
ਠੀਕ ਹੈ,
ਆਹ ਦੇ ਕਿੰਨਾ ਵਧੀਆ ਬਣ ਗਿਆ।
ਡੈਕੋਰੇਸ਼ਨ ਵਧੀਆ ਬਣ ਗਈ।
ਉਹ ਜਿਹੜਾ ਗੋਲ ਜਿਹਾ ਪਿਆ ਨਾ, ਉਸਕੇ ਉੱਪਰ ਮੈਨੂੰ ਲੱਗ ਰਿਹਾ ਫੁੱਲ ਫੁੱਲ ਜਿਹੇ ਲੱਗਣੇ ਯਾਰ, ਵਧੀਆ ਦੇਖੀਏ ਸਵਾਦ ਵਾਲੀ ਚੀਜ਼ ਬਣੂਗੀ।
ਬਾਕੀ ਉਹ ਵੀ ਬਣਾਉਂਗੇ ਜੀ। ਇਹ ਬੈਕ ਸਾਈਡ ਹੋਊਗੀ, ਕਾਫੀ ਕੂਫੀ ਵਾਸਤੇ ਲੱਗੂਗਾ ਪਿੱਛੇ ਇੱਧਰ।
ਉਰੇ ਬਾਬਾ ਜੀ ਦੀ ਗੱਡੀਆਂ, ਲਾਈਵ ਵਾਲਾ ਸਾਰਾ ਕੁਝ ਇੱਥੇ ਹੋਊਗਾ।
ਬਾਕੀ ਜਿੰਨੇ ਵੀ ਵੀ ਆਈ ਪੀ ਗੈਸਟ ਆਉਂਗੇ, ਕੋਈ ਐਮ ਐਲ ਏ ਆਊਗਾ, ਕੋਈ ਮੰਤਰੀ ਆਊਗਾ, ਕੋਈ ਬੜਾ ਕਮਿਸ਼ਨਰ ਆਊਗਾ, ਸਾਰੇ ਪਿੱਛੇ ਨੂੰ ਆਉਂਗੇ।
ਹਾਂ, ਸਾਰੇ
ਬਈ ਸਟੇਜ ਕੀ ਹੋ ਗਈ ਫੁੱਲ ਤਿਆਰੀ ਕਹਿੰਦੇ, ਵਾਧੇ ਯਾਰ ਦਿਨ ਪਰ ਦਿਨ।
ਪਿੱਛੇ ਹੈਗੀ, ਪਿੱਛੇ ਲੱਗ ਜੂਗਾ।
ਠੀਕ ਹੈ ਗੋਲੂ, ਕਿਆ ਸਟੇਜ?
ਉਹ ਦਿਖਾ ਕੇ ਆਓ ਦੇਖਾਂ ਫੁੱਲ ਪੱਤੀਆਂ।
ਅੱਛਾ ਫੁੱਲ ਆ ਯਾਰ।
ਹੋ ਜਾਣਾ ਤਾਂ ਉਹ ਖੰਭੇ ਤੱਕ ਚਲੇ ਬਣ ਜਾਣਾ ਤਾਂ ਇਸ ਤੋਂ ਇਸ ਤੋਂ ਬਾਅਦ ਵਾਲੇ ਖੇਤ ਹੈ, ਇਸ ਤੋਂ ਬਾਅਦ ਵਾਲੇ ਖੇਤ ਹੀ ਵਿਹਲੇ ਕਰਾਏ ਹੋਏ ਤੇ ਆਪਾਂ।
ਬਸ ਸੰਗਤ ਜੀ ਬੋਲਦੇ ਰਹੋ ਕੁਛ ਨਾ ਕੁਛ।
ਡੇਢ ਸੌ ਕਹਿ ਰਹੇ ਤੇ, ਡੇਢ ਸੌ। ਬਾਬਾ ਬੋਲਦਾ ਰੱਖੇ।
ਇੱਕ ਤੇਰੇ ਭੈਂ ਫੋਨ ਕਰਨਾ ਬਾਬਾ ਬਾਈ ਨੂੰ, ਐਂ ਕਰਨਾ ਬਾਬਾ ਪਰ ਨੂੰ।
ਉਹ ਸ਼ੁਕਰ ਹੈ ਫਿਰ ਵੀ ਐ ਐ ਤਾਂ ਨਹੀਂ ਕਰਦਾ ਬੰਦਾ।
ਲੰਗਰ ਹਾਲ ਬਣੂਗਾ ਜੀ ਉਰੇ, ਸਾਹਮਣੇ ਬਣੂਗਾ, ਇਹਦੇ ਟੈਂਟ ਲੱਗੂਗਾ, ਪਰੋਸਿਆ ਜਾਊਗਾ, ਉਹ ਪਿੱਛੇ ਭਾਂਡੇ ਧੋਏ ਜਾਊਗੇ ਜੀ। ਲਓ ਭਾਈ, ਲੰਗਰ ਦੀ ਤਾਂ ਹੋਣ ਲੱਗੀ ਤਿਆਰੀ, ਲੰਗਰ ਦੇ ਟੈਂਟ ਦੀ। ਲਓ ਜੀ, ਭੱਠੀਆਂ ਹੀ ਹੋ ਗਈਆਂ ਤਿਆਰੀਆਂ। ਤਿਆਰੀਆਂ ਚੱਲ ਰਹੀਆਂ ਲੰਗਰ ਦੀਆਂ ਵੀ ਪੂਰੀਆਂ, ਮੁੰਡੇ ਕੀ ਕੀ ਵੀ। ਕਿੱਧਰ ਘੁੰਮ ਰਿਹਾ ਤੇਰੇ ਗੈਲ ਗੈਲ ਰਹਿਣਾ, ਕਿੱਥੇ ਜਾ ਰਿਹਾ? ਲੰਗਰ ਛਕ ਰਹੀ ਦੁਨੀਆ ਭਾਈ, ਤਿਆਰੀ ਚੱਲ ਰਹੀ ਆ ਪੂਰੀ, ਮਾਰੋ ਮਾਰ ਜੋਰੋ ਜੋਰੋ। ਭੱਠੀਆਂ ਵੀ ਕਰਤੀਆਂ ਤਿਆਰ, ਧੂੰਆਂ ਛੱਡ ਗਈਆਂ ਸਾਰੀਆਂ।
ਉਹ ਵਿੱਚ ਹੋਰ ਨਹੀਂ ਹੈਗੇ, ਦੋ ਤਿੰਨ ਗੱਲਾਂ ਨਹੀਂ ਹੈਗਾ ਉਹ। ਮੁੰਡਿਆਂ ਨੂੰ ਪਾ ਲਿਓ ਹੱਥ, ਮੁੰਡੇ ਨਾਲ ਠੀਕ ਹੈ। ਚਲੋ ਆਉਣ ਦਿਓ, ਹੌਲੀ ਹੌਲੀ ਆਉਣ ਦਿਓ, ਹੌਲੀ ਹੌਲੀ ਆਉਣ ਦਿਓ, ਆਉਣ ਦਿਓ, ਆਉਣ ਦਿਓ, ਆਉਣ ਦਿਓ, ਆਉਣ ਦਿਓ, ਆਉਣ ਦਿਓ। ਸਟੇਜ ਕਹਿੰਦੇ ਹੋਣ ਲੱਗ ਗਈ ਵਾ ਤਿਆਰ, ਟੈਂਟ ਤਾਂ ਲੱਗ ਗਿਆ ਵਿੱਚ ਮੇਰੇ ਵੀਰੋ। ਟੈਂਟ ਤਾਂ ਕਹਿੰਦੇ ਰਾਤ ਦੇ ਨੌ ਵੱਜ ਗਏ,
ਹਾਂਜੀ ਹਾਂਜੀ ਬਾਈ, ਉਹ ਵੀ ਲੱਦਣੀਆਂ ਵਾ।
ਨੌ ਨਹੀਂ, ਸਵਾ ਅੱਠ। ਪ੍ਰਧਾਨ ਸਾਹਿਬ ਤਾਂ ਕਹਿੰਦੇ ਖੜੇ ਆ ਤਿਆਰ ਬਰ ਤਿਆਰ ਹੋਈ ਮਣੀ ਬਾਈ, ਸਰਪੰਚ ਸਾਹਿਬ,
ਐਮਐਲਏ ਐਮਐਲਏ ਉਹਦਾ ਜੋੜਾ ਨਹੀਂ ਕਰਨਾ ਦੁਬਾਰਾ।
ਇੱਧਰ ਐਮਐਲਏ ਕੇ ਪੀ ਪੂਏ ਗਿੱਲ ਸਾਰੇ ਐਮਐਲਏ ਸਾਹਿਬ।
ਐਮਐਲਏ
ਸਹੀ ਗੱਲ ਹੈ।
ਮੋਟਰ ਵੱਲ ਉੱਥੇ ਵੀ ਨਹੀਂ ਜਾਂਦਾ ਡਿਊਟੀ ਡੈਡੀ ਵੀ ਆਹੋ, ਮਾੜੀ ਮੋਟੀ ਕਰੀ ਜਾਵਾਂ।
ਦੇਖੋ ਜੀ, ਸਾਰਾ ਘੋਲ ਕੱਢਤਾ ਮੁੰਡੇ ਨੇ, ਮਿਹਨਤੀ ਮੁੰਡਾ ਏ। ਬਹੁਤ ਪਾਣੀ। ਉਹ ਘਰ ਦੀ ਵੀ ਹੋ ਗਈ ਤਿਆਰੀ। ਭਾਈ ਸਾਹਿਬ ਉਰੇ ਆਣਗੇ। ਤਾਇਆ ਬੈਠਾ, ਤਾਇਆ ਵੀ ਦੇਖ ਰਿਹਾ।
ਕੁਝ ਨਹੀਂ ਹੋ ਰਿਹਾ ਪੁੱਤ, ਬਾਹਰ ਖੜੇ ਆ ਬਾਹਰ ਵੀ।
ਕੁਛ ਨਹੀਂ ਪੁੱਤ, ਹਾਂ, ਆਏ ਆਪਣੇ ਜਿੱਡਾ ਹੀ ਆ ਬਸ, ਉਹ ਤਾਂ ਬੜਾ ਨਹੀਂ ਹੈਗਾ।
ਕੁਝ ਨਹੀਂ ਹੋ ਰਿਹਾ।
ਸੇਵਾਦਾਰ ਤਾਂ ਲੱਗੇ ਵਾ ਇੱਧਰ। ਗਗਨ, ਓ ਗਗਨ, ਕੀ ਹਾਲ ਹੈ ਸੇਵਾਦਾਰ? ਖੜੀ ਰਹਿ ਕੇ ਲਾਗਾ ਖੜ ਤਾਂ ਸਹੀ ਲਾਗਾ ਗਿਆ ਡਕੌਲੂਆਂ ਵਾਂਗੂ ਝਾਕ ਰਿਹਾ। ਹਾਂ, ਗੱਬੇ ਨੂੰ ਫੜ, ਗੱਬੇ ਨੂੰ ਕਿਤੇ ਬੜਾ ਦੇਖ ਲੈ, ਹੱਥ ਲਾ ਕੇ ਦੇਖ ਉੱਪਰ। ਹਾਂ। ਚੱਲ ਜਾ ਸੇਵਾਦਾਰ ਤਾਂ ਅੱਜ।
ਇਹਨਾਂ ਨੂੰ ਗਾਲਾਂ ਕੱਢੀ ਮੜੀ, ਇਹਨਾਂ ਸਾਰਿਆਂ ਨੂੰ ਤਾਰਨਾ। ਰੌਣਕਾਂ ਤਾਂ ਲੱਗ ਗਈਆਂ। ਉਹ ਨਾ ਨਾ ਨਿਆਣੇ ਕੰਮ ਕਰਾਣੇ ਵਾਲੇ ਆ, ਕਿਉਂ ਨਹੀਂ ਕੰਮ ਹੈਗਾ ਉਹਨਾਂ ਦਾ? ਉਹ ਥਵੇਂ ਹੋ ਨਾ ਕਰਦੇ ਹੋ ਕੰਮ। ਤਾਰ ਲੋ, ਤਾਰ ਲੋ ਯਾਰ, ਤਾਰ ਲੋ। ਲੋੜ ਪੈਣੀ ਹੈ ਇਹ ਤਿੰਨ ਦਿਨ ਕੀ। ਲੱਗ ਮੈਂ ਸੇਵਾਦਾਰ ਲੱਗ ਗਿਆ। ਉਹ ਆਓ ਜੀ, ਕਿਆ ਹਾਲ ਹੈ? ਬੜੇ ਬੜੇ ਸੇਵਾਦਾਰ ਵੀ ਆ ਗਏ ਬਾਈ। ਸਭ ਤੋਂ ਡੀਪ ਸੇਵਾਦਾਰ ਤਾਂ ਇਹ ਹੈ ਬਾਈ ਵੀ ਇਹ ਗੱਲ ਹੈ। ਸੇਵਾਦਾਰ ਆਏ ਹੋਏ ਭਾਈ, ਕਿਰਪਾ ਬਾਬੇ ਦੀ। ਇਹ ਬਹੁਤ ਦੂਰ ਤੇ ਆਏ ਹੋਏ, ਪਿੰਡ ਹੁਲਕੇ ਤੇ ਆਏ ਹੋਏ ਆ। ਬਹੁਤ ਦੂਰ ਹੈ ਹੁਲਕਾ ਉਰੇ ਦੇ। ਓ ਇਹ ਰਿਹਾ ਆ, ਟੌਰ ਲੱਗ ਰਹੀ ਹੈ ਪੂਰੀ ਸੇਵਾਦਾਰ, ਟੌਰ ਲੱਗ ਰਹੀ ਹੈ ਪੂਰੀ।
ਜੈ ਹੋ, ਜੈ ਹੋ ਬਾਬੇ।
ਇਹ ਹੋ।
ਉਹ ਬਣਾਉਂਦਾ ਰਹੀ, ਬਣਾਉਂਦਾ ਰਹੀ, ਦੁਬਾਰਾ ਬਣਾ ਕੇ। ਬਲੌਗਰ ਕਾ ਬਲੌਗਰ ਕਾ ਟੱਕਰਾ ਹੋ ਗਿਆ ਅੱਜ।
ਚੋਲਾ ਮਾ ਠੱਗੀ ਨਾ ਹੋ ਜਾ, ਧਿਆਨ ਰੱਖਿਓ ਬਸ।
ਉਹ ਬਲੌਗਰ ਕਾ ਬਲੌਗਰ ਕਾ ਟੱਕਰਾ ਹੋ ਗਿਆ, ਹੁਣ ਪਤਾ ਚੱਲੇਗਾ ਵੀ ਕੀ ਗੱਲ।
ਹਾਂ, ਬਲੌਗਰ ਨਹੀਂ ਬੰਦਾ ਤਾਂ ਇਹ ਐਵੇਂ ਦੇਖ
ਬਾਈ ਇਹ ਸੇਵਾਦਾਰ ਪੱਕਾ ਏ, ਇਹਨੂੰ ਸਰੋਪਾ ਪੈਣਾ ਏ।
ਕੱਲੇ ਖਾ ਜਾ ਇੰਨੇ ਚੌਲ ਤਾਂ ਇਹ
ਹਾਂ,
ਉਹੀ ਮਾਰੂਗਾ ਸਭ ਖਾ ਜਾਏਗਾ, ਮੈਂ ਕੱਟ ਰਿਹਾ।
ਔਲਾ
ਸੇਵਾਦਾਰ ਲੰਗਰ ਹਾਲ ਹੌਲੀ ਹੌਲੀ ਲੱਗ ਗਿਆ ਭਰਨਾ।
ਤੁਹਾਡੀ ਲੋਕੇਸ਼ਨ ਮੇਰੇ ਖਿਆਲ ਅੰਦਰ ਬਣਾਈ ਹੋਈ ਹੈ ਉਹਦੇ ਸਕੂਲ ਦੇ ਅੰਦਰ।
ਸੇਵਾਦਾਰ ਵੀ ਤਿਆਰ ਹੋ ਕੇ ਆ ਗਏ ਪੂਰੇ ਐਨ। ਬਾਈ ਵੀ ਇੱਧਰ ਵੀ, ਇੱਧਰ ਵੀ,
ਨਹੀਂ, ਸਕੂਲ ਦੇ ਅੰਦਰ ਬਣਾਈ ਹੋਈ ਹੈ।
ਇੱਧਰ ਆਈ ਫਿਰ ਰਹੇ।
ਇੱਧਰ ਤਾਂ ਫਿਰ ਆਈ ਹੈ। ਉਹ ਢੰਡਰੀ ਵਾਲਾ ਨਹੀਂ ਸੁਣਨਾ ਬਾਬਾ ਹੈ, ਬਾਬਾ ਨਹੀਂ ਸੁਣਨਾ। ਰੋਕ ਲਈ ਬਾਈ, ਰੋਕ ਲਈ। ਨਾ ਨਾ ਉਹਨੂੰ ਆਣ ਦੇ, ਉਹਦਾ ਆਣ ਦੇ। ਨਾ ਨਾ ਇੱਧਰ ਹੀ ਆਹੀ ਗੱਲ। ਚਲੋ, ਸਤਿ ਸ੍ਰੀ ਅਕਾਲ। ਲਓ ਗੁਰਸੇਵਕ ਨਾਲ ਆ ਗਿਆ ਬਾਬਾ ਜੀ। ਗੱਡੀ ਖੜੀ ਆ ਬਾਬਾ ਜੀ ਦੀ। ਸੇਵਾਦਾਰ ਕਹਿੰਦੇ ਖਿੱਚੇ ਪਏ ਆ ਪੂਰੇ ਐਨ। ਤੇ ਗੁਰਦੁਆਰਾ ਸਾਹਿਬ ਗੱਡੀ ਸਾਡੇ ਵਾਲੀ ਖੜੀ ਇੱਧਰ, ਪੁਲਿਸ ਪਾਇਲਟ ਖੜੀ ਜਿਪਸੀ। ਹੈਲੋ, ਹਾਂ ਬੁੱਕੀ ਕਰਵਾ ਜਾ ਕੇ ਫਟਾਫਟ ਅੱਗੇ ਕਰਵਾਓ, ਕਰਵਾਓ ਜਾ ਕੇ ਫਟਾਫਟ। ਹਿੰਮਤ ਮਾਰੋ।
ਹਾਂਜੀ ਹਾਂਜੀ, ਚੜ੍ਹਦੀ ਕਲਾ ਮਾਲਕ। ਸਾਡੀ ਜ਼ਿੰਦਗੀ ਨਹੀਂ। ਇਹਦਾ ਮਤਲਬ ਤੂੰ ਅੰਦਰੋਂ ਜਿਉਂਦਾ ਹੀ ਉਹ ਬਨੂੜ ਲੱਗ ਜਾਏਗਾ, ਮਹੀਨੇ ਘਟ ਜਾਏਗਾ। ਅੰਦਰ ਤੇ ਕਪਟ ਹੈ, ਅੰਦਰ ਕੂੜ ਹੈ, ਉਹਦਾ ਇਲਾਜ ਕਰੀਏ, ਆਪਾਂ ਹੀ ਕਰਾਂਗੇ। ਤੇ ਗੁਰੂ ਸਾਹਿਬ ਤਰੀਕਾ ਵੇਖੋ ਕਿੰਨਾ ਕਮਾਲ ਦਾ ਦੱਸਦੇ ਆ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੂੰ ਪਾਪ ਖੰਡਨ ਨੀਕੋ ਠਾਕੁਰ। ਤੇਰਾ ਕੀਤਾ ਜਾਤੋ ਨਾਹੀ। ਗੱਲਬਾਤ ਕਰਨ ਦੀ ਹੁਣ ਉਹ ਕਿਤਾਬਾਂ ਛੱਡ ਦੇਣਾ, ਅੱਗੇ ਵਾਲੀਆਂ ਗੱਲਾਂ ਸੁਣਨੀਆਂ ਸਮਝਣੀਆਂ ਛੱਡ ਦੇਣਾ, ਦੋ ਤਿੰਨ ਘੰਟੇ ਉਹਨਾਂ ਦੀ ਲਾ ਲਿਆ ਕਰੂੰਗਾ। ਮੈਂ ਢੱਡਰੀਆਂ ਤੋਂ ਗਾਂਹ ਨਹੀਂ ਜਾ ਸਕਦਾ। ਫਿਕਰ ਅੱਜ ਵੀ ਮੈਨੂੰ ਮੇਰੇ ਪਿੰਡ ਦਾ, ਪਿਆਰ ਮੈਂ ਅੱਜ ਵੀ ਕਰਦਾ, ਗਲੀਆਂ ਮੈਨੂੰ ਅੱਜ ਵੀ ਚੰਗੀਆਂ ਲੱਗਦੀਆਂ, ਪਰ ਜੇ ਮੈਂ ਅੱਗੇ ਵਧਣਾ ਤੇ ਮੇਰਾ ਟਾਈਮ ਕਿੱਥੇ ਜਾ ਰਿਹਾ ਮੈਨੂੰ ਵੇਖਣਾ। ਕਰਨ ਨੂੰ ਨਹੀਂ ਹੋਏਗਾ, ਜਵਾਨੀ ਦੂਜੇ ਪਾਸੇ ਲੱਗ ਜੂ। ਕਰਨ ਨੂੰ ਦੇਣਾ ਪੈਣਾ ਕੁਛ ਨਾ ਕੁਛ। ਨੌਜਵਾਨੀ ਨੂੰ ਤੁਹਾਨੂੰ ਕੰਮ ਦੇਣਾ ਪੈਣਾ, ਕੰਮ ਨਹੀਂ ਦਿਓਗੇ, ਉਹਨਾਂ ਦੀ ਜਵਾਨੀ ਹੈ, ਉਹਨਾਂ 'ਚ ਜ਼ੋਰ ਹੈ, ਉਹਨਾਂ 'ਚ ਜੋਸ਼ ਹੈ। ਰਹੇ ਵਜਦੀ ਤੇਰੀ ਤਾਰ ਪਿਆਰਿਆ, ਰਹੇ ਵਜਦੀ ਤੇਰੀ ਤਾਰ ਪਿਆਰਿਆ। ਪਰ ਦੀਵਾਨ ਲੰਘ ਜਾਣਗੇ, ਫੇਰ ਵੀ ਵੇਖਿਓ ਵੀ ਕਿਹੜੇ ਕਿਹੜੇ ਚੰਗੇ ਪਾਸੇ ਚੱਲੇ ਹੋਏ ਨੇ, ਉਹਨਾਂ 'ਚ ਬਹੀਦਾ। ਵਧੀਆ ਪਾਸੇ ਕਿਹੜੇ ਕਿਹੜੇ ਬੰਦੇ ਚੱਲੇ ਹੋਏ।
ਬਲੱਡ ਬੈਂਕ ਵੀ ਚੱਲ ਰਿਹਾ ਜੀ, ਕਢਾਉਣ ਲੱਗੇ ਹੋਏ ਬਲੱਡ।
ਸਹੀ ਪਿਆਰੇ ਮੇਲ ਆਪਾਂ।
ਲੋ ਜੀ, ਬਾਬੇ ਕੇ ਦੀਵਾਨ ਚੱਲ ਰਹੇ ਆ ਇੱਧਰ। ਅਜੇ ਚਲੀ ਜਾ ਰਿਹਾ ਲੰਗਰ, ਬੰਦ ਨਹੀਂ ਕਰਿਆ ਮੈਂ। ਭਾਂਡੇ ਵਾਲੇ ਦੀ ਚੱਲਦੀ ਹੈ ਧੋਆਈ ਇੱਧਰ, ਸੇਵਾਦਾਰ ਕਰਦੇ ਆ। ਇੱਧਰ ਸਾਡਾ ਚੱਲਦੇ ਆ ਬੰਦੇ, ਇੱਧਰ ਸਾਡੇ ਸੇਵਾਦਾਰ ਲੱਗੇ ਹੋਏ ਆ, ਮਤਲਬ ਪਿੰਡ ਦੇ ਸਾਰੇ ਬਾਈ ਲੱਗੇ ਹੋਏ ਆ। ਹਾਂਜੀ, ਸੇਵਾ ਚੱਲਦੀ ਹੈ ਜੀ ਪੂਰੀ, ਠੀਕ ਹੈ ਜੀ। ਸੇਵਾਦਾਰ ਐਵੇਂ ਹੀ ਬਹੁਤ ਦੂਰ ਦੂਰ ਤੇ ਸਾਡੇ। ਫਰਿਆਦਾ ਖਿੱਚ ਕੇ ਰੱਖ ਕੰਮ। ਵਧੀਆ ਚੱਲ ਰਿਹਾ ਫਿਰ ਇਹਦਾ ਕੰਮ?
ਹਾਂ ਯਾਰ, ਬੱਗੋ ਵਾਗ ਐਨ।
ਠੀਕ ਹੈ।
ਕੱਪ ਹੈਗੇ।
ਡਾਕਟਰ ਸਾਹਿਬ, ਵਧੀਆ ਚੱਲ ਰਿਹਾ?
ਵਧੀਆ ਜੀ, ਵਧੀਆ ਵਧੀਆ।
ਠੀਕ ਹੈ, ਠੀਕ ਚੱਲ ਰਿਹਾ ਫਿਰ।
ਬਾਬਾ ਜੀ,
ਹਾਂ ਜੀ ਹਾਂ, ਖਿੱਚ ਗਿਆ। ਠੀਕ ਹੈ ਜੀ, ਠੀਕ ਹੈ। ਮੈਨੂੰ ਕਿਆ ਪਤਾ ਤਾਂ ਵੀ ਪਿੱਛੇ ਮੁਲਕ ਆ ਰਹੀ ਹੈ, ਸੰਗਤ ਆ ਰਹੀ ਹੈ ਪਿੱਛੇ।
ਮੁਲਕ ਆ ਰਿਹਾ,
ਹੀ ਲਿਆਵਾਂ ਮੈਂ ਤਾਂ ਫਿਰ ਜਦ ਲਿਆਵਾਂ। ਕਨੇ ਸਿੰਘ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ। ਪਰ ਰੌਲਾ ਨਾ ਪਾਇਓ, ਠੀਕ ਹੈ।
ਓਕੇ ਜੀ, ਓਕੇ।
ਸਾਨੂੰ ਤੇ ਗੁਰਦੁਆਰਿਆਂ ਵਿੱਚ ਖਤਰਾ ਹੈ, ਇੱਥੇ ਬੈਠੇ ਸਾਨੂੰ ਖਤਰਾ ਹੈ ਕਿ ਸਾਡਾ ਕੋਈ ਫੋਨ। ਜਿਹੜੇ ਅੰਮ੍ਰਿਤ ਛਕ ਕੇ ਆਏ ਐ, ਜਿਹੜੇ ਸਿੰਘ ਸਜੇ, ਜਿਹੜੇ ਗੁਰੂ ਵਾਲੇ ਬਣੇ, ਬਹੁਤ ਬਹੁਤ ਵਧਾਈਆਂ। ਸਾਰੀ ਸੰਗਤ ਨੂੰ ਬੇਨਤੀ ਹੈ, ਜਰਾ ਟਿਕਾ ਰੱਖਣਾ, ਹਿੱਲ ਜੁਲ ਨਾ ਕਰਿਓ। ਪੰਜ ਪਿਆਰਿਆਂ ਨੂੰ ਆਉਣ ਦਿਓ, ਬਹਿਣ ਦਿਓ। ਜਿਹੜੇ ਗੁਰੂ ਵਾਲੇ ਬਣੇ, ਸਭ ਨੂੰ ਜੀ ਆਇਆਂ ਕਹਿੰਦੇ ਹਾਂ। ਸਾਰੇ ਆਪਣੀ ਆਪਣੀ।
ਲੈ ਲੈ ਜੀ ਇੱਧਰ ਨੂੰ। ਉਧਰ ਤੋਂ ਆਏਗਾ, ਦੂਸਰਾ ਮੈਂ ਲਿਆਵਾਂ, ਨਹੀਂ ਲੈ ਜਾਂਦਾ।
ਕਾਕੇ ਖੀਰ ਪਾਈ ਖੀਰ।
ਬਾਬਾ ਜੀ ਲਾਂਗੇ ਹੁਣ ਬੜੇ ਬੜੇ ਪਤੀਲੇ ਬੰਦਿਆਂ ਜੀ ਜਿਹੜੇ ਹੁਣ ਮਾਂਜਣੇ ਆ ਇਹ ਹੈ ਵੀ। ਹਾਂ, ਇੱਧਰ ਕਸ਼ਹਿਰਿਆਂ ਮਾਲ ਹੀ ਛੋਕਰੇ ਇਹ ਤਾਂ ਮੋਰੀਆਂ ਚਲਾਈ ਵੀਆਂ ਉੱਪਰ। ਸੇਵਾਦਾਰ ਲੱਗੇ ਹੋਏ ਆਪਣੇ ਆਪਣੇ ਡਿਊਟੀਆਂ। ਉੱਧਰ ਵੀ ਗਾਹ ਪੈ ਰਿਹਾ ਪੂਰਾ ਇਹ ਨਾ। ਲੋ ਜੀ, ਦੀਵਾਨਾਂ ਦੀ ਹੋ ਗਈ ਸਮਾਪਤੀ। ਹੁਣ ਰਹਿ ਗਏ ਟਰੈਕਟਰ, ਟਰੈਲੀਆਂ, ਸਮਾਨ, ਸੰਗਤਾਂ ਲੱਗੇ ਵੀ ਹੋਈ ਐ, ਬੀਬੀਆਂ ਲੱਗੀ ਹੋਈਆਂ ਉੱਧਰ, ਥਾਲਾਂ ਸਾਫ ਲੱਗੀਆਂ ਕਰਨ, ਪਤੀਲਿਆਂ ਦੀ ਗਿਣਤੀ ਹੋ ਰਹੀ ਹੈ।
ਹੈ ਬੰਤ,
ਪ੍ਰੈਜ਼ੀਡੈਂਟ ਸਾਹਿਬ, ਪ੍ਰਧਾਨ ਸਾਹਿਬ ਵੀ ਆ ਗਏ।
ਹੈ ਬੰਤ, ਦੋ ਸਾਲ ਦੀ ਡੇਟ ਮਿਲੀ ਤਾਂ ਹੈ, ਦੁਬਾਰਾ ਪਈ ਰਹਿਣ ਦੇ ਆਈ।
ਹਾਂ, ਦੋ ਸਾਲ ਪਈ ਰਹਿਣ ਦੇ, ਦੋ ਸਾਲ ਬਾਅਦ ਦੋ ਸਾਲ ਕੇ ਵਿੱਚ ਤਾਂ ਭਾਂਡੇ ਨਾ ਕਰੋੜਾਂ ਬੰਦਿਆਂ ਨੂੰ ਖਿਲਾ ਦੇਣਾ ਹੈ ਕਿ ਨਹੀਂ ਪ੍ਰਧਾਨ ਕੇ ਛੋਕਰੇ ਰੱਖਿਆ ਸਮਾਨ ਸਮੂਨ।
ਹੋਰ ਕੀ। ਯੋ ਕਰਾ ਦੇ।
ਇਹ ਵੀ ਤਰ੍ਹਾਂ ਦਾ, ਇਹ ਬਹੁਤ ਛੋਟਾ ਜਿਹਾ ਬੰਦਾ ਆ ਜਮੇ।
ਮੈਂ ਬਲੌਗ ਬਣਾ ਰਹੇ।
ਹਾਂ, ਚਲੋ ਦੇਖਿਆ ਫਿਰ ਪਹੁੰਚਿਆ ਹੌਲੀ ਹੌਲੀ, ਕਰਿਆ ਸਮਾਨ ਇਕੱਠਾ। ਟਰੱਕ ਵਿੱਚ ਪੂਰੇ ਆ ਰਿਹਾ। ਲੈ ਲੈ ਫੜਿਆ ਵਾ ਇੱਧਰ, ਇਹ ਲੱਗ ਗਿਆ। ਵਾਹਿਗੁਰੂ। ਜਿੱਥੇ ਦੇ ਸਟਾਰਟ ਕਰ ਰਿਹਾ ਤਾਂ ਉੱਥੇ ਹੀ ਆ ਗਏ। ਕਹਿੰਦੇ ਵੀਰੇ ਤਾਂ ਵੀ ਬਹੁਤ ਬਹੁਤ ਸੇਵਾ ਕਰੀ ਤੁਸੀਂ ਗੱਡ ਕੇ।
ਠੀਕ ਹੈ ਜੀ। ਸੇਵਾ ਤੁਸੀਂ ਕੀਤੀ ਆ, ਅਸੀਂ ਤਾਂ ਨਾਲ ਹੋਏ ਆ ਬਸ।
ਹਾਂ, ਠੀਕ ਹੈ ਜੀ। ਜਿੱਥੇ ਦੇ ਕਰਿਆ ਦਾ ਸਮਾਨ ਕਹਾਣਾ ਸਮਾਨ ਸ਼ੁਰੂ ਲੈਣਾ
ਅੱਛੀ ਸ਼ੁਰੂਆਤ ਹੋ ਰਹੀ ਹੋਈ ਜੀ ਹੈ।
ਉੱਥੇ। ਹਾਂ, ਉਰੀ ਦਾ ਮੇਨ ਸ਼ੁਰੂਆਤ ਤਾਂ ਉਰੀ ਤੇ ਹੋਈ ਸੀ ਸਭ ਤੋਂ ਪਹਿਲਾਂ।
ਉਹ ਚਮਕੌਰ ਸਾਹਿਬ ਮੱਥਾ ਟੇਕ ਕੇ
ਚਮਕੌਰ ਸਾਹਿਬ ਮੱਥਾ ਟੇਕ ਕੇ ਹੁਣ ਹੁਣ
ਹੁਣ ਦੁਬਾਰਾ ਆਸ਼ੀਰਵਾਦ ਲੈ ਲੈਣਾ ਫਿਰ ਅਗਲੇ ਸਾਲ ਵਾਸਤੇ।
ਬਹੁਤ ਵਧੀਆ ਹੋ ਗਿਆ।
ਬਾਬਾ ਜੀ ਬਹੁਤ ਧੰਨਵਾਦ ਸਾਰਾ ਜੀ।
ਕੋਈ ਗੱਲ ਨਹੀਂ ਭਾਈ, ਫਿਰ ਕੀ ਹੋ ਗਿਆ।
ਬਹੁਤ ਬਹੁਤ ਧੰਨਵਾਦ। ਹਾਂਜੀ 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 ਸੇਵਾਦਾਰੋ ਧੰਨਵਾਦ।
ਕਾਹਦਾ ਧੰਨਵਾਦ ਹੈ।
ਸਮਾਨ ਪਹੁੰਚਾ ਦੇ ਹੀ ਫੇਰ ਆਪਾਂ ਨੇ ਉਰੇ।
ਬਾਲਟੀ ਆ ਤੁਸਕ ਇਹਦੇ ਚ ਪਈਆਂ ਪਲੇਟਾਂ ਪਲੂਟਾਂ ਜੋ ਵੀ ਹੈ। ਬਾਈ ਨੇ ਕੰਮ ਵਧੀਆ ਕਰਿਆ ਵਾ, ਵਾਰਨਿੰਗ ਪਹਿਲਾਂ ਦੀ ਵੀ ਹੈ। ਉਹ ਝਾਕ ਰਿਹਾ ਅੰਦਰ ਬੈਠੇ ਉਹਦੇ। ਸਤਿ ਸ੍ਰੀ ਅਕਾਲ ਜੀ।
ਬਾਈ ਇੱਥੋਂ ਸ਼ੁਰੂਆਤ ਕਰੀ ਦੀ ਮੱਥਾ ਟੇਕ ਕੇ ਹੈ।
ਆ ਗਏ ਪੂਰੇ ਸ਼ੁਰੂਆਤ ਕਰੀ ਦੀ ਕਾਲੇ ਵੀਰ।
ਸੱਚੀ ਉਰੇ ਦੇ ਆਸ਼ੀਰਵਾਦ ਲੈ ਕੇ ਗਏ ਸੀ,
ਹਾਂ, ਅੱਛਾ ਗਿਆ, ਤੈਨੂੰ ਪਤਾ ਨਹੀਂ ਹੈਗਾ
ਆਸ਼ੀਰਵਾਦ ਲੈ ਕੇ ਗਏ ਤੇ ਉਰੇ ਦੇ ਸਿਰਾ ਚੜ ਗਿਆ।
ਲੱਕੜੀ ਵਾਲਾ ਤਾਂ ਉਹਦਾ ਤਾਂ ਉਹੀ ਦਾ ਵੀਰ। ਕੜੀ ਪ੍ਰੀਤ ਵੀਰ।
ਆ ਦੱਸੀ
ਚਮਕੌਰ ਸਾਹਿਬ ਪਹੁੰਚ ਗਏ ਭਾਈ ਦੁਬਾਰੇ ਅੱਜ ਫੇਰ ਕਰਦੇ ਆਂ ਦਰਸ਼ਨ।
ਬਿਲਕੁਲ ਫ੍ਰੀ ਦਵਾਈ ਪਾਈ ਜਾ ਰਹੀ ਹੈ। ਸਾਡੀ ਸਟਾਲ ਤੇ ਆ ਕੇ ਤੁਸੀਂ।
ਵਾਹ,
ਗਿਆਨ ਰਾਸ ਨਾਮ ਤਨ ਸੌਂਪਿਓ, ਰਾਮ ਤਨ ਸੌਂਪਿਓ, ਤਿਸ ਸਾਧੇ ਨਾਨਕ ਹਰਿ ਜੀ ਮਾਤਾ
ਪੁਰਾਣੀ ਘੜੀ ਆ, ਪੁਰਾਣੀ ਘੜੀ। ਸੇਵਾ ਚੱਲਦੀ ਪੂਰੀ ਚਮਕੌਰ ਸਾਹਿਬ। ਲੋ ਜੀ, ਬਲੌਗ ਦਾ ਲੱਗੇ ਐਂਡ ਕਰਨ, ਬਾਕੀ ਪ੍ਰਬੰਧਕ ਬੋਲਣਗੇ ਹੁਣ, ਸੁਣੋ।
ਸੁਣੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਦਾ ਧੰਨਵਾਦ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਪਿੰਡ ਹੁਲਕੇ 'ਚ ਅੱਠ, ਨੌ, ਦਸ ਦੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਸਮਾਗਮ ਹੋਏ ਹਨ। ਸੋ ਸਾਰੀ ਸੰਗਤ ਨੇ ਬਹੁਤ ਤਨ ਮਨ ਧਨ ਕਰਕੇ ਹਰ ਇੱਕ ਤਰ੍ਹਾਂ ਦੀ ਬਹੁਤ ਦਿਲੋਂ ਸੇਵਾ ਕੀਤੀ। ਸੋ ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਧੰਨਵਾਦ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ। ਸੋ ਕੋਟਾਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਸਾਰੀ ਸੰਗਤ ਦਾ ਹੀ ਬਹੁਤ ਬਹੁਤ, ਇਲਾਕੇ ਦਾ, ਪਿੰਡ ਦਾ, ਸਾਰੇ ਹੀ ਸੱਜਣਾ ਦਾ, ਨੌਜਵਾਨਾਂ ਦਾ, ਸਭ ਦਾ ਹੀ ਦਿਲੋਂ ਧੰਨਵਾਦ। ਆਪ ਜੀ ਨੇ ਬਹੁਤ ਹੀ ਦਿਲੋਂ ਸੇਵਾ ਕੀਤੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਅਗਲੇ ਦੀਵਾਨਾਂ ਦੀ ਡੇਟ ਪੱਕੀ।
ਅਗਲੇ ਦੀਵਾਨਾਂ ਦੀ ਫੇਰ ਅਸੀਂ ਡੇਟ ਕਰ ਰਹੇ ਹਾਂ, ਬਣਾ ਲੈਣਾ ਅਸੀਂ ਫੇਰ ਅੱਗੇ ਨੂੰ ਪ੍ਰੋਗਰਾਮ।
ਵੈਸੇ ਫਾਈਨਲ ਹੀ ਹੈ ਹਨਾ?
ਫਾਈਨਲ ਹੈ ਵੈਸੇ, ਹਾਂ ਓਕੇ, ਅਗਲੀ ਵਾਰੀ ਪੱਕਾ। ਠੀਕ ਹੈ ਜੀ,
ਹਾਂਜੀ ਹਾਂਜੀ।
ਪੱਕਾ ਜੀ।
ਓਕੇ ਜੀ।